ਕਿ ਸਰੀ ਦੇ ਵਿੱਚ ਪੰਜਾਬੀਆਂ ਦਾ ਗੜ੍ਹ, ਅਸੀਂ ਇਹਨੂੰ ਤੀਜਾ ਪੰਜਾਬ ਵੀ ਕਹਿੰਦੇ ਆ। ਜਿੰਨੇ ਪ੍ਰੋਗਰਾਮ ਬਜ਼ੁਰਗਾਂ ਵਾਸਤੇ ਸਰੀ ਵਿੱਚ ਹੈਗੇ ਆ, ਉਹ ਉਹਨਾਂ ਦਾ ਲਾਹਾ ਨਹੀਂ ਲੈ ਰਹੇ। ਕਿੱਦਾਂ ਉਹਨਾਂ ਨੂੰ ਐਕਟਿਵ ਰੱਖਿਆ ਜਾਵੇ, ਕਿੱਦਾਂ ਉਹਨਾਂ ਨੂੰ ਇਹਨਾਂ ਪ੍ਰੋਗਰਾਮਾਂ ਨਾਲ ਜੋੜਿਆ ਜਾਵੇ? ਸਰੀ ਵਿੱਚ ਸਿਹਤਮੰਦ ਅਤੇ ਫੁਰਤੀਲਾ ਬੁਢਾਪਾ ਗਾਈਡ, ਉਹ ਘਰ ਵਿੱਚ ਵੀ ਕੇਅਰ ਏਡ ਸਰਵਿਸ ਲੈ ਸਕਦੇ ਆ, ਬਾਹਰ ਜਾ ਕੇ ਜਾਂ ਕਿਸੇ ਵੀ ਸੈਂਟਰ ਦੇ ਵਿੱਚ ਕਿੱਦਾਂ ਲੈ ਸਕਦੇ ਆ, ਉਹ ਸਾਰੀ ਜਾਣਕਾਰੀ ਇਸ ਇੱਕ ਕਿਤਾਬ ਦੇ ਵਿੱਚ, ਸਾਰੀਆਂ ਸਰਵਿਸਿਜ਼ ਨੂੰ ਉਸ ਕਿਤਾਬ ਵਿੱਚ ਬੰਦ ਕਰਕੇ ਸਾਰੇ ਐਮਰਜੈਂਸੀ ਤੋਂ ਲੈ ਕੇ ਸਾਰੇ ਕੰਟੈਕਟ ਨੰਬਰ ਉਹਦੇ ਵਿੱਚ, ਸੰਪਰਕ ਨੰਬਰ, ਫੋਨ ਨੰਬਰ ਦਿੱਤੇ ਗਏ ਆ। ਸਿਟੀ ਆਫ ਸਰੀ ਵੱਲੋਂ ਵਾਕ it programme ਨਾ ਪਿਛਲੇ ਕਈ ਸਾਲਾਂ ਤੋਂ ਚਲਾਇਆ ਜਾ ਰਿਹਾ। ਕਿੱਦਾਂ ਬਜ਼ੁਰਗਾਂ ਨੂੰ ਹੋਰ ਐਕਟਿਵ ਰੱਖਣ ਲਈ ਉਹਨਾਂ ਦਾ ਵਲੰਟੀਅਰ ਸਟਾਫ ਸੁਪਰਵਾਈਜ਼ ਕਰਦਾ ਹੈ ਉਹਨਾਂ ਨੂੰ ਤੇ ਉਹਨਾਂ ਨੂੰ ਨਾਲ ਲੈ ਕੇ ਜਾਂਦਾ ਟ੍ਰੇਲ ਦੇ ਵਿੱਚ। ਇਹਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਆਓ ਤੇ ਪੜ੍ਹ ਲਓ ਤੇ ਵੇਖ ਲਓ। ਮੈਂ ਚਾਹੁੰਦੀ ਕਿ ਉੱਥੇ ਸੰਪਰਕ ਕਰੋ, ਜਿਹੜੀਆਂ ਸਹੂਲਤਾਂ ਹੈਗੀਆਂ ਉਹਦਾ ਹਿੱਸਾ ਜ਼ਰੂਰ ਬਣੋ। ਸੀਨੀਅਰਸ ਜੇ ਤੇ ਕਲਿੱਕ ਕਰੋਗੇ, ਤੁਹਾਨੂੰ ਉੱਥੇ ਅੰਗਰੇਜ਼ੀ ਦੇ ਵਿੱਚ ਉੱਥੇ ਸਾਰੇ ਪ੍ਰੋਗਰਾਮ ਉਹ ਤਾਂ ਮਿਲਣਗੇ ਹੀ, ਉੱਥੇ ਤੁਹਾਨੂੰ ਪੰਜਾਬੀ ਤੇ ਅੰਗਰੇਜ਼ੀ ਦੋਵਾਂ ਭਾਸ਼ਾ ਵਿੱਚ ਇਹ ਕਿਤਾਬ ਹੈਗੀ ਆ। ਦੇਖੋ, ਇਹਦਾ ਸਿਰਫ ਮਕਸਦ ਇੱਕ ਆ ਵੀ ਆਪਣੀ ਭਾਸ਼ਾ ਵਿੱਚ ਭਾਈਚਾਰੇ ਨੂੰ ਜੋੜਨਾ ਆ।
ਸਤਿ ਸ਼੍ਰੀ ਅਕਾਲ ਜੀ। ਸਿਟੀ ਆਫ ਸਰੀ ਦੇ ਵੱਲੋਂ ਸਿਹਤਮੰਦ ਤੇ ਫੁਰਤੀਲਾ ਬੁਢਾਪਾ ਗਾਈਡ ਲਾਂਚ ਕੀਤੀ ਗਈ ਹੈ। ਇਸ ਗਾਈਡ ਦੇ ਵਿੱਚ ਬਜ਼ੁਰਗਾਂ ਵਾਸਤੇ ਬਹੁਤ ਕੁਝ ਖਾਸ ਚੀਜ਼ਾਂ ਮੈਂਸ਼ਨ ਕੀਤੀਆਂ ਗਈਆਂ ਨੇ। ਕੀ ਕੁਝ ਹੈ ਖਾਸ, ਜਾਣਦੇ ਹਾਂ ਪ੍ਰਭਜੋਤ ਕਾਹਲੋਂ ਜੀ ਤੋਂ। ਪ੍ਰਭਜੋਤ ਕਾਹਲੋਂ ਜੀ, ਇਹ ਜਿਹੜੀ ਕਿਤਾਬ, ਜਿਹੜੀ ਇਹ ਗਾਈਡ ਹੈ, ਇਹ ਲਾਂਚ ਕੀਤੀ ਗਈ ਹੈ, ਇਸ ਦੇ ਲਾਂਚ ਕਰਨ ਦਾ ਮਕਸਦ ਜਿਹੜਾ ਉਹ ਕੀ ਹੈ ਤੇ ਕੀ ਕੁਝ ਇਹਦੇ ਵਿੱਚ ਮੈਂਸ਼ਨ ਕੀਤਾ ਗਿਆ?
ਜਿੱਦਾਂ ਸ਼ੈਰੀ ਜੀ, ਤੁਹਾਨੂੰ ਪਤਾ ਹੀ ਹੈ ਕਿ ਸਰੀ ਦੇ ਵਿੱਚ ਪੰਜਾਬੀਆਂ ਦਾ ਗੜ੍ਹ, ਅਸੀਂ ਇਹਨੂੰ ਤੀਜਾ ਪੰਜਾਬ ਵੀ ਕਹਿੰਦੇ ਹਾਂ। ਤੇ ਸਿਟੀ ਆਫ ਸਰੀ ਵੱਲੋਂ ਹੁਣ ਇਹ ਉਪਰਾਲੇ ਕੀਤੇ ਜਾ ਰਹੇ ਕਿ ਭਾਈਚਾਰੇ ਦੇ ਲੋਕ ਬਹੁਤ ਸਾਰੀਆਂ ਸੇਵਾਵਾਂ ਹੈਗੀਆਂ, ਉਹ ਉਹਨਾਂ ਦਾ ਲਾਹਾ ਨਹੀਂ ਸੀ ਲੈ ਰਹੇ ਤੇ ਉਹਨਾਂ ਨੂੰ ਲੱਗਦਾ ਕਿ ਲੈਂਗੁਏਜ ਬੈਰੀਅਰ ਇੱਕ ਬਹੁਤ ਵੱਡਾ ਇਸ਼ੂ ਆ। ਤੇ ਜਦੋਂ ਦੀ ਉਹਨਾਂ ਨੇ ਆਪਣੇ ਪਿਛਲੇ ਸਾਲ ਦੀ ਲੈਂਗੁਏਜ ਪਾਲਿਸੀ ਚੇਂਜ ਕੀਤੀ ਹੈ, ਉਦੋਂ ਤੋਂ ਬਾਅਦ ਅਸੀਂ ਪੰਜਾਬੀ ਵਿੱਚ ਬਹੁਤ ਸਾਰੇ ਰਿਸੋਰਸਸ ਨੂੰ ਹੁਣ ਅਨੁਵਾਦ ਕਰਨਾ ਸ਼ੁਰੂ ਕਰ ਦਿੱਤਾ, ਜਿਹਦੇ ਵਿੱਚ ਭਾਵੇਂ ਡੇਲੀ ਬੇਸਿਸ 'ਤੇ ਜੋ ਵੀ ਪ੍ਰੈਸ ਰਿਲੀਜ਼ਸ ਹੈ। ਸਿਟੀ ਆਫ ਸਰੀ ਇੱਕ ਇਹੋ ਜਿਹੀ ਲੋਕਲ ਮਿਊਨਿਸਪੈਲਿਟੀ ਹੈਗੀ ਜਿੱਥੇ ਤੁਹਾਨੂੰ ਪੰਜਾਬੀ ਵਿੱਚ ਵੀ ਹੁਣ ਅੰਗਰੇਜ਼ੀ ਤੋਂ ਇਲਾਵਾ ਸਾਰੀਆਂ ਪ੍ਰੈਸ ਰਿਲੀਜ਼ਸ ਆਲਮੋਸਟ ਜਿਹੜੀਆਂ ਭਾਈਚਾਰੇ ਲਈ ਜਾਣਕਾਰੀ ਲਈ ਜ਼ਰੂਰੀ ਹੈਗੀਆਂ, ਉਹ ਕੀਤੀਆਂ ਜਾ ਰਹੀਆਂ। ਉਸ ਤੋਂ ਇਲਾਵਾ ਹੁਣ ਅਸੀਂ ਦੇਖਿਆ ਕਿ ਹੋਰ ਲੈਂਗੁਏਜ ਦਾ ਕਿੱਥੇ ਵੱਡਾ ਬੈਰੀਅਰ ਹੈਗਾ ਤੇ ਉਹ ਸਾਹਮਣੇ ਆਇਆ ਕਿ ਬਜ਼ੁਰਗ, ਜਿੰਨੇ ਪ੍ਰੋਗਰਾਮ ਬਜ਼ੁਰਗਾਂ ਵਾਸਤੇ ਸਰੀ ਵਿੱਚ ਹੈਗੇ ਆ, ਉਹ ਉਹਨਾਂ ਦਾ ਲਾਹਾ ਨਹੀਂ ਲੈ ਰਹੇ। ਕਿੱਦਾਂ ਉਹਨਾਂ ਨੂੰ ਐਕਟਿਵ ਰੱਖਿਆ ਜਾਵੇ, ਕਿੱਦਾਂ ਉਹਨਾਂ ਨੂੰ ਇਹਨਾਂ ਪ੍ਰੋਗਰਾਮਾਂ ਨਾਲ ਜੋੜਿਆ ਜਾਵੇ? ਤੇ ਇਹ 'ਤੇ ਪਹਿਲਾਂ ਹੀ ਇੱਕ ਸੀਨੀਅਰਸ ਵਾਸਤੇ ਹੈਲਦੀ ਏਜਿੰਗ ਐਕਟਿਵ ਗਾਈਡ ਸੀ। ਸੋ ਫਿਰ ਅਸੀਂ ਕਿਹਾ ਕਿ ਕਿਉਂ ਨਾ ਇਸ ਦੇ ਤੋਂ ਸ਼ੁਰੂਆਤ ਕੀਤੀ ਜਾਵੇ ਤੇ ਹੁਣ ਇਸ ਕਿਤਾਬ ਨੂੰ ਅਸੀਂ ਪੰਜਾਬੀ ਵਿੱਚ ਅਨੁਵਾਦ ਕੀਤਾ ਆ। ਇਹਦਾ ਨਾਂ ਦਿੱਤਾ ਗਿਆ ਸਰੀ ਵਿੱਚ ਸਿਹਤਮੰਦ ਅਤੇ ਫੁਰਤੀਲਾ ਬੁਢਾਪਾ ਗਾਈਡ। ਇਹਦੇ ਵਿੱਚ ਤੁਸੀਂ ਕਿਤੇ ਵੀ ਜਾਣਾ, ਸਰੀ ਦੇ ਕਿਸੇ ਕੋਨੇ 'ਚ ਜਾਣਾ, ਉਹਦੇ ਮੈਪ, ਉਹਦੇ ਨਕਸ਼ੇ ਜਾਂ ਕਿਹੋ ਜਿਹੇ ਰਿਸੋਰਸ ਹੈਗੇ ਆ, ਕਿਹੜੀਆਂ ਕਮਿਊਨਿਟੀ ਸੇਵਾਵਾਂ ਹੈਗੀਆਂ, ਉਹਨਾਂ ਦਾ ਸੰਪਰਕ ਨੰਬਰ ਜਾਂ ਉਹ ਕਿਹੋ ਜਿਹੀਆਂ ਸਰਵਿਸਿਜ਼ ਦੇ ਰਹੀਆਂ, ਉਹਦੇ ਬਾਰੇ ਜਾਣਕਾਰੀ। ਜੇ ਬਜ਼ੁਰਗਾਂ ਨੂੰ ਕੋਈ ਆਵਾਜਾਈ ਦਾ, ਹੈ ਨਾ, ਟਰਾਂਸਪੋਰਟੇਸ਼ਨ ਦਾ ਕੋਈ ਇਸ਼ੂ ਹੈਗਾ, ਹੈਂਡੀ ਡਾਟ ਉਹਨਾਂ ਨੇ ਕਿੱਦਾਂ ਲੈਣੀ ਆ, ਹੈਂਡੀ ਕਾਰਡ ਜਾਂ ਆਪਣਾ ਉਹਨਾਂ ਨੇ ਜਿਹੜਾ ਪਾਸ ਹੁੰਦਾ ਆ ਉਹ ਕਿੱਦਾਂ ਬਣਾਉਣਾ ਆ, ਜਾਂ ਰੀਕ੍ਰੀਏਸ਼ਨ ਦੇ ਵਿੱਚ ਬਹੁਤ ਸਾਰੀਆਂ ਸਹੂਲਤਾਂ ਬਜ਼ੁਰਗਾਂ ਵਾਸਤੇ, ਭਾਵੇਂ ਉਹਦੇ ਪੂਲ ਦੇ ਵਿੱਚ ਉਹਨਾਂ ਲਈ ਸਪੈਸ਼ਲ ਕਲਾਸਿਸ ਹੋਣ, ਲਾਇਬ੍ਰੇਰੀ ਦੇ ਵਿੱਚ ਸਪੈਸ਼ਲ ਰੀਡਿੰਗ ਸੈਸ਼ਨ ਹੋਣ, ਇਹ ਸਾਰੀ ਜਿਹੜੀ ਜਾਣਕਾਰੀ ਆ, ਜਾਂ ਉਹਨਾਂ ਨੂੰ ਕੇਅਰ ਏਡ ਬਹੁਤ ਵੱਡੀ ਸਮੱਸਿਆ ਕਿ ਜੇ ਕੱਲ੍ਹ ਨੂੰ ਉਹਨਾਂ ਨੂੰ ਕੋਈ ਮੁਸ਼ਕਲ ਆ ਉਹਨਾਂ ਦੇ ਹੈ ਨਾ ਸਿਹਤ ਸੰਬੰਧੀ ਤੇ ਉਹਨਾਂ ਨੂੰ ਹੈਲਪ ਚਾਹੀਦੀ ਆ, ਉਹ ਘਰ ਵਿੱਚ ਵੀ ਕੇਅਰ ਏਡ ਸਰਵਿਸ ਲੈ ਸਕਦੇ ਆ, ਬਾਹਰ ਜਾ ਕੇ ਜਾਂ ਕਿਸੇ ਵੀ ਸੈਂਟਰ ਦੇ ਵਿੱਚ ਕਿੱਦਾਂ ਲੈ ਸਕਦੇ ਆ, ਉਹ ਸਾਰੀ ਜਾਣਕਾਰੀ ਇਸ ਇੱਕ ਕਿਤਾਬ ਦੇ ਵਿੱਚ। ਇਹਨੂੰ ਇੱਕ ਜਿਸ ਤਰ੍ਹਾਂ ਵਨ ਸਟਾਪ ਸ਼ਾਪ ਨਹੀਂ ਕਿਹਾ ਜਾਂਦਾ, ਉਸ ਕਿਤਾਬ ਨੂੰ ਅਸੀਂ ਸਾਰੀਆਂ ਸਰਵਿਸਿਜ਼ ਨੂੰ ਉਸ ਕਿਤਾਬ ਵਿੱਚ ਬੰਦ ਕਰਕੇ ਸਾਰੇ ਐਮਰਜੈਂਸੀ ਤੋਂ ਲੈ ਕੇ ਸਾਰੇ ਕੰਟੈਕਟ ਨੰਬਰ ਉਹਦੇ ਵਿੱਚ, ਸੰਪਰਕ ਨੰਬਰ, ਫੋਨ ਨੰਬਰ ਦਿੱਤੇ ਗਏ ਆ ਤੇ ਲੈਂਗੁਏਜ ਦੇ ਵਿੱਚ ਹੈਗੀ ਆ। ਤੇ ਇਹ ਬਜ਼ੁਰਗਾਂ ਲਈ, ਇੱਕ ਪਰਿਵਾਰਾਂ ਲਈ, ਪੰਜਾਬੀ ਭਾਈਚਾਰੇ ਲਈ ਇਸ ਨੂੰ ਇੱਕ ਅਸੀਂ ਉਮੀਦ ਕਰ ਰਹੇ ਹਾਂ ਕਿ ਇੱਕ ਬਹੁਤ ਵਧੀਆ ਸਰੋਤ ਹੋਏਗਾ।
ਜੀ ਬਿਲਕੁਲ। ਅੱਛਾ, ਪਹਿਲਾਂ ਜਿਹੜੀ ਕਿਤਾਬ ਸੀਗੀ, ਪਹਿਲੀ ਗਾਈਡ ਜਿਹੜੀ, ਉਹ ਇੰਗਲਿਸ਼ ਦੇ ਵਿੱਚ ਹੀ ਸੀਗੀ, ਤੇ ਕਿੰਨੀ ਕੁ ਡਿਮਾਂਡ ਤੁਹਾਨੂੰ ਲੱਗਿਆ ਵੀ ਇਹਦੀ ਵਧੀਆ ਵੀ ਇਹਨੂੰ ਪੰਜਾਬੀ ਦੇ ਵਿੱਚ ਇਹਦਾ ਤਰਜਮਾ ਕੀਤਾ ਜਾਏ, ਤੇ ਸਪੈਸ਼ਲੀ ਜਿਹੜਾ ਨਾਮ ਹੈ ਉਹ ਬੜਾ ਕੈਚੀ ਨਾਮ ਦਿੱਤਾ ਗਿਆ, ਸਿਹਤਮੰਦ ਤੇ ਫੁਰਤੀਲਾ ਬੁਢਾਪਾ ਗਾਈਡ। ਇਹ ਨਾਮ ਚੁਣਨ ਲੱਗੇ ਕਿਹੜੀਆਂ ਗੱਲਾਂ ਦਾ ਖਿਆਲ ਰੱਖਿਆ ਗਿਆ?
ਜਿਸ ਤਰ੍ਹਾਂ ਮੈਂ ਅੱਗੇ ਦੇਖਿਆ ਕਿ ਅੱਗੇ ਵੀ ਸੀਨੀਅਰਸ ਨਾਲ ਕੋਈ ਨਾ ਕੋਈ ਫਲਾਇਰ ਜਾਂ ਕੋਈ ਸਿਹਤ ਸੰਬੰਧੀ ਤਾਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਹੁੰਦੀਆਂ ਨਾ, ਉਹਦੇ ਵਿੱਚ ਅਕਸਰ ਹੀ ਯੂਜ਼ ਕੀਤਾ ਜਾਂਦਾ ਐਕਟਿਵ ਨੂੰ ਸਰਗਰਮ ਬੁਢਾਪਾ, ਹੈ ਨਾ। ਤੇ ਸਰਗਰਮ ਮੈਨੂੰ ਲੱਗਾ ਇਹ ਲਫ਼ਜ਼ ਮੈਂ ਹੀ ਫੁਰਤੀਲਾ ਚੂਜ਼ ਕੀਤਾ, ਮੈਨੂੰ ਲੱਗਾ ਕਿ ਐਕਟਿਵ ਦਾ ਫੁਰਤੀ ਵਾਲਾ, ਹੈ ਨਾ। ਆਈ ਨੋ ਕਿ ਫੁਰਤੀਲਾ ਨੌਜਵਾਨ ਤੇ ਅਸੀਂ ਕਰਦੇ ਹਾਂ, ਪਰ ਬਜ਼ੁਰਗ ਵੀ ਬਹੁਤ ਸਾਰੇ ਆਪਣੇ ਫੁਰਤੀਲੇ ਹੈਗੇ ਆ। ਜਦੋਂ ਕਦੇ ਬੇਅਰ ਕ੍ਰੀਕ ਪਾਰਕ ਜਾਓ, ਜਿਹੜੇ ਐਕਟਿਵ ਫੁਰਤੀਲੇ ਨੇ ਉਹ ਸੱਚੀ 'ਚ ਉਹ ਬਹੁਤ ਕਮਿਟਡ ਹੈਗੇ ਨੇ। ਮੈਂ ਚਾਹੁੰਦੀ ਕਿ ਸਾਰੇ ਹੀ ਉੱਦਾਂ ਦੇ ਹੋਣ, ਹੈ ਨਾ, ਉਹ ਇੱਦਾਂ ਹੀ ਆਪਣੀ ਵਧੀਆ ਜ਼ਿੰਦਗੀ ਗੁਜ਼ਾਰਨ। ਤੇ ਇਸ ਕਰਕੇ ਇਹਦਾ ਨਾਂ ਪੰਜਾਬੀ ਦਾ ਇੱਕ ਲਫ਼ਜ਼ ਮੈਨੂੰ ਲੱਗਾ ਕਿ ਜ਼ਿਆਦਾ ਵਧੀਆ ਇੱਥੇ ਢੁੱਕਦਾ ਆ ਫੁਰਤੀਲਾ ਸਰਗਰਮ ਨਾਲੋਂ, ਤੇ ਤਾਂ ਇਹਨੂੰ ਸਿਹਤਮੰਦ ਅਤੇ ਫੁਰਤੀਲਾ ਵਰਤਿਆ ਗਿਆ। ਜ਼ਰੂਰਤ ਡੈਫੀਨੇਟਲੀ ਇਹਦੀ ਹੈਗੀ ਆ ਸ਼ੇਰੀ। ਅਸੀਂ ਦੇਖਿਆ ਕਿ ਆਪਣੇ ਬਜ਼ੁਰਗ ਜਿੰਨਾ ਇੱਥੇ ਪ੍ਰੋਗਰਾਮ ਹੈਗੇ ਆ ਉਹ ਸੇਵਾਵਾਂ ਨਹੀਂ ਲੈ ਰਹੇ, ਉਹਨਾਂ ਦੇ ਵਿੱਚ ਹਿੱਸਾ ਨਹੀਂ ਲੈ ਰਹੇ। ਅਸੀਂ ਗਰੁੱਪ ਬਣਾ ਕੇ ਬਾਹਰ ਜਾ ਕੇ ਪਾਰਕ ਵਿੱਚ ਤਾਂ ਬੈਠ ਜਾਂਦੇ ਹਾਂ, ਪਰ ਅਸੀਂ ਨਹੀਂ ਚਾਹੁੰਦੇ ਕਿ ਜਿਹੜੇ ਉਹਨਾਂ ਲਈ ਸਪੈਸ਼ਲ ਇੱਕ ਸੈਸ਼ਨ ਲੱਗ ਰਹੇ ਆ, ਹੈਲਥ ਸੈਸ਼ਨ ਲੱਗ ਰਹੇ ਆ, ਉਹਨਾਂ ਨੂੰ ਜਾਣਕਾਰੀ ਦੇ ਆ ਵਿੱਚ, ਹੈ ਨਾ, ਉਹਨਾਂ ਨੂੰ ਕੰਪਿਊਟਰ ਟੈਕਨੋਲੋਜੀ ਤੋਂ ਕਿੱਦਾਂ ਆਪਣੀ ਅਪਾਇੰਟਮੈਂਟ ਲੈਣੀ, ਔਨਲਾਈਨ ਕਿੱਦਾਂ ਬੁੱਕ ਕਰਨੀ। ਹੁਣ ਸੈਰ ਦੇ ਸਪੈਸ਼ਲ ਪ੍ਰੋਗਰਾਮ, ਮੈਂ ਤੁਹਾਨੂੰ ਐਗਜ਼ਾਮਪਲ ਦੇਣਾ ਚਾਹੁੰਦੀ ਹਾਂ, ਸਿਟੀ ਆਫ ਸਰੀ ਵੱਲੋਂ ਵਾਕ it programme ਨਾ ਪਿਛਲੇ ਕਈ ਸਾਲਾਂ ਤੋਂ ਚਲਾਇਆ ਜਾ ਰਿਹਾ। ਹੋਰ ਕਮਿਊਨਿਟੀ ਦੇ ਵਿੱਚ ਇਹ ਪ੍ਰੋਗਰਾਮ ਬੜਾ ਪ੍ਰਚਲਿਤ ਆ। ਉਹਨਾਂ ਦੇ ਬਜ਼ੁਰਗ ਬੜੇ ਐਕਟਿਵਲੀ ਸਾਰੇ ਪਾਰਕਾਂ, ਹੁਣ ਸਰੀ ਦੀ ਇੱਕ ਖਾਸੀਅਤ ਹੈ ਕਿ ਇੱਥੇ ਪਾਰਕ ਤੇ ਟ੍ਰੇਲ ਬਹੁਤ ਸੋਹਣੇ ਆ, ਹੈ ਨਾ। ਅਸੀਂ ਕਿੰਨੇ ਕੁ ਲੋਕ ਆ ਜਿਨ੍ਹਾਂ ਨੇ ਉਹਨਾਂ ਟ੍ਰੇਲਸ ਦਾ ਨਜ਼ਾਰਾ ਲਿਆ ਆ, ਉਹਨਾਂ ਦੇ ਵਿੱਚ ਪਰਿਵਾਰਾਂ ਨਾਲ, ਆਪਣੇ ਫਰੈਂਡਾਂ ਨਾਲ ਵਾਕ ਕਰਨ ਜਾਂਦੇ ਆ। ਸੋ ਸਿਟੀ ਨੇ ਇੱਕ ਉਪਰਾਲਾ ਕੀਤਾ ਕਿ ਕਿੱਦਾਂ ਬਜ਼ੁਰਗਾਂ ਨੂੰ ਹੋਰ ਐਕਟਿਵ ਰੱਖਣ ਲਈ ਉਹਨਾਂ ਦਾ ਵਲੰਟੀਅਰ ਸਟਾਫ ਸੁਪਰਵਾਈਜ਼ ਕਰਦਾ ਹੈ ਉਹਨਾਂ ਨੂੰ ਤੇ ਉਹਨਾਂ ਨੂੰ ਨਾਲ ਲੈ ਕੇ ਜਾਂਦਾ ਟ੍ਰੇਲ ਦੇ ਵਿੱਚ। ਸਾਰਾ ਦਿਨ ਉਹ ਤੁਹਾਡੇ ਨਾਲ ਸੈਰ ਕਰਦੇ ਆ। ਜੇ ਤੁਹਾਨੂੰ ਉੱਥੇ ਵਿੱਚ ਵੇਖ ਲੈਂਦੇ ਆ ਕਿ ਤੁਸੀਂ ਵੱਡੀ ਟ੍ਰੇਲ 'ਚ ਵਾਕ ਕਰ ਸਕਦੇ ਆ ਜਾਂ ਛੋਟੀ 'ਚ ਕਰ ਸਕਦੇ ਆ, ਕਿੰਨਾ ਕੁ ਸਮਾਂ ਕਰ ਸਕਦੇ ਆ, ਤੁਹਾਡੀ ਨੀਡ ਦੇ ਅਕੋਰਡਿੰਗਲੀ ਇਹੋ ਜਿਹੀਆਂ ਸੇਵਾਵਾਂ ਦਿੱਤੀਆਂ ਜਾਂਦੀਆਂ। ਸੋ ਇਹ ਇਹੋ ਜਿਹੀਆਂ ਚੀਜ਼ਾਂ ਵਿੱਚ ਅਸੀਂ ਵੇਖਿਆ ਸੀਗਾ ਕਿ ਭਾਗੀਦਾਰੀ ਨਹੀਂ ਹੈਗੀ, ਤੇ ਇਹਦਾ ਸਭ ਤੋਂ ਵੱਡਾ ਇਹੀ ਸਾਨੂੰ ਕਾਰਨ ਲੱਗਾ ਕਿ ਉਹਨਾਂ ਨੂੰ ਜਾਣਕਾਰੀ ਦੀ ਘਾਟ ਆ, ਹੈ ਨਾ, ਜਾਂ ਉਹਨਾਂ 'ਚ ਉਹ ਉਤਸੁਕਤਾ ਨਹੀਂ। ਇਸ ਤਰ੍ਹਾਂ ਹੁਣ ਸਾਰਿਆਂ ਦੇ ਹੱਥ ਇਹ ਇਨਫੋਰਮੇਸ਼ਨ ਹੋਏਗੀ, ਹੋ ਸਕਦਾ ਸਾਰੇ ਗਰੁੱਪ ਇਕੱਠੇ ਬਣਾ ਕੇ ਮੈਂ ਇਨਕਰੇਜ ਕਰਦੀ ਹਾਂ, ਕਿਉਂਕਿ ਨਿਊਟਨ ਵਿੱਚ ਆ 20 ਫਰਵਰੀ ਨੂੰ ਸਪੈਸੀਫਿਕਲੀ ਪੰਜਾਬੀ ਭਾਈਚਾਰੇ ਤੇ ਬਜ਼ੁਰਗਾਂ ਵਾਸਤੇ ਇਹ ਵਾਕਇਟ ਪ੍ਰੋਗਰਾਮ ਹੋਣ ਜਾ ਰਿਹਾ ਤੇ ਉਹਦੇ ਵਾਸਤੇ ਉਹਨਾਂ ਨੂੰ ਰਜਿਸਟ੍ਰੇਸ਼ਨ ਕਰਵਾਉਣ ਵਿੱਚ ਕੋਈ ਮੁਸ਼ਕਲ ਨਾ ਆਵੇ। ਪਿਕਸ ਆਪਣੀ ਸੰਸਥਾ ਹੈਗੀ ਜਿਹੜੀ ਪੰਜਾਬੀ ਵਿੱਚ ਮਲਟੀ ਫੈਮਿਲੀ ਨੂੰ ਸੇਵਾਵਾਂ ਦੇ ਰਹੀ, ਬਹੁਤ ਸਾਰੇ ਪ੍ਰੋਗਰਾਮ ਨੇ, ਤੇ ਉੱਥੇ ਤੁਸੀਂ ਕਾਲ ਕਰਕੇ ਤੁਸੀਂ ਉਹਨਾਂ ਨੂੰ ਰਜਿਸਟਰ ਕਰਵਾ ਸਕਦੇ ਹੋ ਕਿ ਮੈਂ ਇਸ ਸਾਲ ਆ ਜਿਹੜੀ 20 ਫਰਵਰੀ ਨੂੰ ਨਿਊਟਨ ਵਿੱਚ ਵਾਕਇਟ ਪ੍ਰੋਗਰਾਮ ਹੋਣ ਜਾ ਰਿਹਾ, ਉਹਦੇ ਵਿੱਚ ਹਿੱਸਾ ਲੈਣਾ ਚਾਹੁੰਦਾ।
ਜੀ। ਹੂੰ ਹੂੰ ਹੂੰ
ਤੇ ਇਸ ਕਰਕੇ ਮੈਂ ਚਾਹੁੰਦੀ ਹਾਂ ਕਿ ਜਿਹੜੀ ਸਿਟੀ ਸਟਾਫ ਦੇ ਸੁਪਰਵਿਜ਼ਨ ਦੇ ਅੰਡਰ ਇਹੋ ਜਿਹੇ ਪ੍ਰੋਗਰਾਮ ਚੱਲ ਰਹੇ ਆ, ਜ਼ਰੂਰ ਲਾਹਾ ਲਓ।
ਜੀ। ਹੂੰ ਹੂੰ ਹੂੰ
ਸਿਰਫ ਉਹ ਕਿਤਾਬ ਦਾ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਆਓ ਤੇ ਪੜ੍ਹ ਲਓ ਤੇ ਵੇਖ ਲਓ।
ਹੂੰ
ਮੈਂ ਚਾਹੁੰਦੀ ਕਿ ਉੱਥੇ ਸੰਪਰਕ ਕਰੋ, ਜਿਹੜੀਆਂ ਸਹੂਲਤਾਂ ਹੈਗੀਆਂ ਉਹਦਾ ਹਿੱਸਾ ਜ਼ਰੂਰ ਬਣੋ।
ਹੂੰ ਜੀ ਬਿਲਕੁਲ। ਇਹ ਕਿਤਾਬ ਕਿੱਥੇ ਕਿੱਥੇ ਉਪਲਬਧ ਹੋਏਗੀ?
ਇਹ ਕਿਤਾਬ ਜੀ ਆਨਲਾਈਨ ਹੈਗੀ ਆ ਉਪਲਬਧ, ਹੈ ਨਾ।
ਜੀ।
ਉੱਥੇ ਤੁਸੀਂ ਸਿਟੀ ਆਫ ਸਰੀ the website 'ਤੇ ਜਾਓਗੇ, ਸੀਨੀਅਰਸ ਜਾਂ 'ਤੇ ਕਲਿੱਕ ਕਰੋਗੇ, ਤੁਹਾਨੂੰ ਉੱਥੇ ਅੰਗਰੇਜ਼ੀ ਦੇ ਵਿੱਚ ਉੱਥੇ ਸਾਰੇ ਪ੍ਰੋਗਰਾਮ ਉਹ ਤਾਂ ਮਿਲਣਗੇ ਹੀ।
ਹੂੰ
ਉੱਥੇ ਤੁਹਾਨੂੰ ਪੰਜਾਬੀ ਅਤੇ ਅੰਗਰੇਜ਼ੀ ਦੋਵਾਂ ਭਾਸ਼ਾ ਵਿੱਚ ਇਹ ਕਿਤਾਬ ਹੈਗੀ ਆ।
ਹੂੰ
ਜਿਹਦੇ ਬਾਰੇ ਹੋਰ ਜਾਣਕਾਰੀ ਹੋਰ ਲੈਂਗੁਏਜ ਵਿੱਚ, ਹਿੰਦੀ, ਫਾਰਸੀ, ਉਰਦੂ ਚਾਹੁੰਦੇ ਤਾਂ ਤੁਸੀਂ ਸਾਈਟ 'ਤੇ, ਵੈਬਸਾਈਟ 'ਤੇ ਕਲਿੱਕ ਕਰੋਗੇ, ਤੁਹਾਨੂੰ ਉਹ ਲੈਂਗੁਏਜ ਦੇ ਵਿੱਚ ਉਹਦੀ ਇਨਫੋਰਮੇਸ਼ਨ ਮਿਲ ਜਾਵੇਗੀ।
ਹੂੰ ਹੂੰ ਹੂੰ
ਬਾਕੀ ਮੈਂ ਸਾਰੇ ਭਾਈਚਾਰੇ ਨੂੰ ਇਹ ਵੀ ਇਨਕਰੇਜ ਕਰਦੀ ਹਾਂ ਕਿ ਜਿੱਦਾਂ ਸਰੀ ਦਾ ਐਪ ਹੈਗਾ ਆ, ਤੁਹਾਨੂੰ ਉੱਥੇ ਤੁਹਾਡਾ ਨਾਂ ਅਤੇ ਤੁਹਾਡਾ ਈਮੇਲ ਚਾਹੀਦੀ ਆ, ਹੈ ਨਾ।
ਹੂੰ ਜੀ।
ਆਪਣੇ ਘਰ ਦੇ ਪਰਿਵਾਰਕ ਮੈਂਬਰਾਂ ਨੂੰ ਕਹਿ ਕੇ ਆਪਣਾ ਅਕਾਊਂਟ ਖੋਲ੍ਹੋ ਅਤੇ ਸਬਸਕ੍ਰਾਈਬ ਕਰਾ ਲਓ ਸਰੀ ਦਾ ਨਿਊਜ਼ ਲੈਟਰ।
ਹੂੰ
ਹਰ ਮਹੀਨੇ ਅਪਡੇਟਡ ਨਿਊਜ਼ ਲੈਟਰ ਤੁਹਾਨੂੰ ਮਿਲ ਜਾਇਆ ਕਰੂਗਾ ਕਿ ਸਰੀ ਦੇ ਕਿਹੜੇ ਟਾਊਨ ਸੈਂਟਰ ਦੇ ਵਿੱਚ ਕਿਹੜਾ ਪ੍ਰੋਗਰਾਮ ਇਸ ਮਹੀਨੇ ਕਿਹੜੀ ਤਰੀਕ ਨੂੰ ਹੋਣ ਜਾ ਰਿਹਾ, ਅਤੇ ਤੁਹਾਡੇ ਲਈ ਵੀ ਇਹ ਸੁਖਾਲਾ ਹੋ ਜਾਊਗਾ ਵੀ ਤੁਹਾਨੂੰ ਅਪ ਟੂ ਡੇਟ ਇਨਫੋਰਮੇਸ਼ਨ ਮਿਲਦੀ ਰਹੂਗੀ।
ਹੂੰ ਜੀ। ਹੂੰ
ਜਿੱਦਾਂ ਅਸੀਂ ਨਿਊਜ਼ ਸਬਸਕ੍ਰਾਈਬ ਨਹੀਂ ਕਰਦੇ, ਸਾਨੂੰ ਲੇਟੈਸਟ ਨੋਟੀਫਿਕੇਸ਼ਨ ਆਉਂਦੇ ਰਹਿੰਦੇ, ਇੱਦਾਂ ਹੀ ਤੁਹਾਨੂੰ ਉਹਦੇ ਵਿੱਚ ਸਾਰੇ ਪਤਾ ਲੱਗਦਾ ਰਹੂਗਾ, ਅਲਰਟ ਆ ਜਾਊਗਾ ਕਿ ਹਾਂ, ਇਸ ਹਫਤੇ ਨਿਊਟਨ ਦੇ ਵਿੱਚ ਪ੍ਰੋਗਰਾਮ, ਅਗਲੇ ਹਫਤੇ ਗਿਲਫੋਰਡ ਦੇ ਪ੍ਰੋਗਰਾਮ, ਇਹ ਸਾਰੀ ਜਾਣਕਾਰੀ ਤੁਹਾਨੂੰ ਉੱਥੋਂ ਮਿਲ ਸਕੇਗੀ।
ਜੀ ਬਿਲਕੁਲ। ਹਾਂ। ਹੂੰ ਜੀ। ਜੀ। ਅੱਛਾ, ਇਸ ਕਿਤਾਬ ਨੂੰ ਲਾਂਚ ਕਰਨ ਤੋਂ ਬਾਅਦ ਸਿਟੀ ਆਫ ਸਰੀ ਤੱਕ, ਤੁਹਾਡੇ ਤੱਕ ਕਿੰਨੇ ਕੁ ਬਜ਼ੁਰਗਾਂ ਨੇ ਜਿਹੜੀ ਹੈ ਉਹ ਪਹੁੰਚ ਕੀਤੀ ਹੈ ਔਰ ਤੁਹਾਨੂੰ ਲੱਗਿਆ ਵੀ ਵਾਕਈ ਸਾਡਾ ਜਿਹੜਾ ਸੁਨੇਹਾ ਹੈ ਉਹ ਸਾਰਿਆਂ ਤੱਕ ਪਹੁੰਚ ਰਿਹਾ, ਜਿਹੜੀ ਸਾਡੀ ਕੋਸ਼ਿਸ਼ ਹੈ ਜਾਂ ਜਿਹੜੇ ਪ੍ਰੋਗਰਾਮ ਅਸੀਂ ਲਿਆ ਰਹੇ ਹਾਂ ਉਹ ਲੋਕਾਂ ਤੱਕ ਪਹੁੰਚ ਰਹੇ ਨੇ?
ਮੈਂ ਨਾ ਇੱਕ ਦਿਨ ਪਹਿਲਾਂ ਹੀ, ਉਸ ਦਿਨ ਅਜੇ ਮੈਂ ਆਫਿਸ ਨਹੀਂ ਪਹੁੰਚੀ ਅਤੇ ਬਜ਼ੁਰਗ ਪਹਿਲਾਂ ਹੀ ਪਹੁੰਚੇ ਹੋਏ ਸੀ, ਅਤੇ ਉੱਥੇ ਇਨਫੋਰਮੇਸ਼ਨ ਸੈਂਟਰ 'ਤੇ ਜਿੰਨੀਆਂ ਮੈਂ ਕਿਤਾਬਾਂ ਰੱਖੀਆਂ ਉਹ ਪਹਿਲਾਂ ਲੈ ਕੇ ਜਾ ਚੁੱਕੇ ਸੀ।
ਠੀਕ ਹੈ।
ਉੱਥੇ ਹੋਰ ਕੋਈ ਕਿਤਾਬ ਨਹੀਂ ਸੀ ਅਤੇ ਮੈਨੂੰ ਉਹ ਸਟਾਫ ਰੀਚ ਆਊਟ ਕਰ ਰਿਹਾ ਸੀ ਕਿ ਹੋਰ ਕਿਤਾਬਾਂ ਅਸੀਂ ਕਿੱਥੋਂ ਲੈ ਸਕਦੇ, ਤਾਂ ਮੈਨੂੰ ਬਹੁਤ ਵਧੀਆ ਲੱਗਾ।
ਹੂੰ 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 ਹੂੰ
ਅਤੇ ਉਹ ਜਾ ਕੇ ਬਜ਼ੁਰਗ ਦੱਸ ਰਹੇ ਸੀ ਕਿ ਅਸੀਂ ਮੀਡੀਆ ਆਊਟਲੈਟ ਤੋਂ ਸੁਣ ਕੇ ਆਏ ਹਾਂ ਅਤੇ ਸਾਨੂੰ ਉਹ ਕਿਤਾਬ ਚਾਹੀਦੀ ਹੈ, ਅਤੇ ਮੈਨੂੰ ਬਹੁਤ ਖੁਸ਼ੀ, ਮੈਨੂੰ ਲੱਗਾ ਕਿ ਹਾਂ ਜੀ, ਅਸੀਂ ਕੰਮ ਕੀਤਾ, ਸਾਡਾ ਭਾਈਚਾਰਾ ਪਹੁੰਚ ਕਰ ਰਿਹਾ।
ਹੂੰ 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 ਜੀ।
ਮਕਸਦ ਸਿਰਫ ਇੱਕ ਹੀ ਆ, ਦੇਖੋ ਇਹਦਾ ਸਿਰਫ ਮਕਸਦ ਇੱਕ ਆ ਵੀ ਆਪਣੀ ਭਾਸ਼ਾ ਵਿੱਚ ਭਾਈਚਾਰੇ ਨੂੰ ਜੋੜਨਾ ਆ, ਸਿਟੀ ਦੇ ਪ੍ਰੋਗਰਾਮਾਂ ਨਾਲ ਜੋੜਨਾ।
ਜੀ। ਜੀ।
ਕਿੱਦਾਂ ਤੁਸੀਂ ਐਕਟਿਵ, ਕਿੱਦਾਂ ਤੁਸੀਂ ਫੁਰਤੀਲੇ ਰਹਿ ਸਕਦੇ ਇਹੋ ਜਿਹੇ ਪ੍ਰੋਗਰਾਮਾਂ ਨਾਲ ਜੁੜ ਕੇ।
ਬਿਲਕੁਲ। ਜੀ।
ਸਿਰਫ ਮਕਸਦ ਇੱਕ ਹੀ ਆ ਕਿ ਤੁਸੀਂ ਵਧੀਆ ਇੱਕ ਜੇ ਵਧੀਆ ਥਾਂ 'ਤੇ ਆ ਨਾ ਅਤੇ ਵਧੀਆ ਜ਼ਿੰਦਗੀ ਬਿਤਾ ਸਕੋ।
ਹੂੰ ਹੂੰ
ਤੁਸੀਂ ਇਕੱਲੇ ਵੀ ਇਕੱਲਾਪਣ ਨਾ ਮਹਿਸੂਸ ਕਰੋ, ਹੈ ਨਾ।
ਹੂੰ ਜੀ।
ਇਕੱਲਾਪਣ ਵੀ ਕਿੰਨੀਆਂ ਬਿਮਾਰੀਆਂ ਦਾ ਕਾਰਨ ਆ, ਤਾਂ ਇੱਥੇ ਬਹੁਤ ਜ਼ਿਆਦਾ ਆ ਇਕੱਲਾਪਣ, ਹੈ ਨਾ।
ਬਿਲਕੁਲ। ਜੀ।
ਪਰਿਵਾਰਾਂ 'ਚ ਆਪਸ 'ਚ ਹੀ ਗੱਲਬਾਤ ਦਾ ਟਾਈਮ ਨਹੀਂ ਹੈਗਾ ਕਿਸੇ ਕੋਲ, ਜਿੰਨੀ ਇੱਥੇ ਬਿਜ਼ੀ ਲਾਈਫ ਆ।
ਹੂੰ ਹੂੰ
ਸੋ ਇਸ ਕਰਕੇ ਕੋਸ਼ਿਸ਼ ਆ ਅਤੇ ਮੈਨੂੰ ਬਹੁਤ ਉਮੀਦ ਆ ਕਿ ਭਾਈਚਾਰਾ ਜ਼ਰੂਰ ਜ਼ਰੂਰ ਇਹਦਾ ਲਾਹਾ ਲਏਗਾ।
ਜੀ।
ਅਤੇ ਕਿਤੋਂ ਵੀ ਤੁਸੀਂ ਆਪਣੇ ਲਾਇਬ੍ਰੇਰੀ, ਟਾਊਨ ਸੈਂਟਰ ਵਿੱਚੋਂ, ਅਤੇ ਮੈਂ ਕੋਸ਼ਿਸ਼ ਕਰ ਰਹੀ ਹਾਂ ਸਰੀ ਦੇ ਗੁਰਦੁਆਰਿਆਂ ਵਿੱਚ ਵੀ ਇਹਦੀਆਂ ਕਿਤਾਬਾਂ ਦੀਆਂ ਕਾਪੀਆਂ ਰਖਾ ਦਿੱਤੀਆਂ ਜਾਣ ਤਾਂ ਜੋ ਆਰਾਮ ਨਾਲ ਉਹਦੀ ਪਹੁੰਚ ਹੋ ਸਕੇ।
ਜੀ। ਹੂੰ ਜੀ। Thank you so much Prabhjot ji.
Thank you ਜੀ for your time.
Thank you.
ਸੋ ਜੇ ਤੁਸੀਂ ਵੀ ਰਹਿਣਾ ਹੈ ਸਿਹਤਮੰਦ ਤੇ ਫੁਰਤੀਲਾ, ਯਾਨੀ ਐਕਟਿਵ ਤੇ ਫੁਰਤੀਲਾ, ਤੇ ਫਿਰ ਇਸ ਗਾਈਡ ਦੀ ਤੁਹਾਨੂੰ ਲੋੜ ਪੈ ਸਕਦੀ ਹੈ। ਇਹ ਸਭ ਕਿਤੇ ਜਿਹੜੀ ਹੈ ਅਵੇਲੇਬਲ ਹੈ, ਆਨਲਾਈਨ ਤੁਸੀਂ ਚੈੱਕ ਕਰ ਸਕਦੇ ਹੋ। ਤੁਹਾਡੇ ਘਰ ਦੇ ਵਿੱਚ ਜੋ ਤੁਹਾਡੇ ਬੱਚੇ ਨੇ, ਤੁਹਾਡੇ ਹੋਰ ਵੀ ਕੋਈ ਰਿਸ਼ਤੇਦਾਰ ਨੇ, ਉਹਨਾਂ ਨੂੰ ਤੁਸੀਂ ਕਹਿ ਦਿਓ ਵੀ ਉਹ ਤੁਹਾਡੇ ਵਾਸਤੇ ਹੈਲਪ ਕਰ ਦੇਣ ਤੇ ਤੁਹਾਨੂੰ ਇਹ ਜਿਹੜੀ ਗਾਈਡ ਹੈ ਇਹ ਤੁਹਾਨੂੰ ਅਪਲੋਡ ਕਰਕੇ ਦੇ ਸਕਦੇ ਨੇ। ਤੇ ਜੇ ਨਹੀਂ ਤਾਂ ਇਹ ਉੱਦਾਂ ਵੀ ਤੁਹਾਨੂੰ ਗੁਰਦੁਆਰੇ, ਲਾਇਬ੍ਰੇਰੀਆਂ ਦੇ ਵਿੱਚ ਵੀ ਪਈ ਕਿਤੇ ਵੀ ਮਿਲ ਸਕਦੀ ਹੈ। ਸੋ ਇਹਦੇ ਨਾਲ ਤੁਸੀਂ ਕਾਫੀ ਜ਼ਿਆਦਾ ਮਦਦ ਲੈ ਸਕਦੇ ਹੋ, ਜਿਹਦੇ ਵਿੱਚ ਕੋਈ ਕੰਟੈਕਟਸ ਨੰਬਰ ਤੁਹਾਨੂੰ ਚਾਹੀਦੇ ਨੇ, ਤੁਹਾਡੀ ਸਿਹਤ ਸੰਬੰਧੀ ਕੋਈ ਗੱਲਬਾਤ ਹੈ, ਤੇ ਨਾਲ ਦੀ ਨਾਲ ਕਿਤੇ ਵੀ ਤੁਸੀਂ ਜਾਣਾ, ਤੁਸੀਂ ਕਿੱਥੇ ਕੰਟੈਕਟ ਕਰ ਸਕਦੇ ਹੋ, ਉਹਦੇ ਸੰਬੰਧੀ ਮੈਪ ਵੀ ਸਾਰੇ ਦਿੱਤੇ ਗਏ ਨੇ। ਸੋ ਹੁਣੇ ਇਸ ਕਿਤਾਬ ਦੀ, ਯਾਨੀ ਇਸ ਗਾਈਡ ਦੀ ਭਾਲ ਕਰੋ ਤੇ ਬਣੋ ਸਿਹਤਮੰਦ ਤੇ ਫੁਰਤੀਲੇ। ਅਮਿਤ ਪਨੇਸਰ ਦੇ ਨਾਲ ਸ਼ੈਰੀ ਗੌਰਵਾ, ਸਰੀ ਸਟੂਡੀਓ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।